ਹਾਂਜੀ, ਇਹ ਵੀਰ ਨਾ ਜਸਵਿੰਦਰ ਸਿੰਘ ਪਿੰਡ ਚਮਾਰੂ ਤੋਂ, ਇਹ ਵੀ ਇੱਥੇ ਦੇਖੋ ਜੀ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ, ਜਿਹੜੀ ਕਿ ਇਹਨਾਂ ਦੀ ਬਹੁਤ ਵੱਡੀ ਸੇਵਾ, ਜਿਹੜੇ ਕਿ ਇੱਥੇ ਇਹ ਦੇਖੋ ਬਰਤਨਾਂ ਦੀ ਸੇਵਾ ਕਰਦੇ ਨੇ, ਜਿਹੜੀ ਸੇਵਾ ਬਹੁਤ ਵੱਡੀ ਸੇਵਾ ਹੁੰਦੀ ਆ, ਜਿਹੜੇ ਕਰ ਰਹੇ ਨੇ ਤੁਹਾਡੇ ਸਾਹਮਣੇ ਵੱਡੇ ਵੱਡੇ ਬਰਤਨ, ਜਿਵੇਂ ਢੋਲ ਹੋ ਗਿਆ ਹੈ, ਦੇਖੋ ਹੁਣ ਸਾਫ਼ ਕਰ ਰਹੇ ਨੇ, ਇਸ ਦੇ ਵਿੱਚ ਪਾਣੀ ਭਰਨਗੇ ਬਰਤਨ ਦੇ ਲਈ। ਤੇ ਕਰ ਰਹੇ ਤੁਹਾਡੇ ਸਾਹਮਣੇ ਲਗਾਤਾਰ ਵੀਰ ਹੋਣੀ ਸੇਵਾ ਇਹ ਜਸਵਿੰਦਰ ਸਿੰਘ ਜੀ। ਤੇ ਦੋ ਗੱਲਾਂ ਕਰਦੇ ਆ ਬਾਈ ਨਾਲ। ਹਾਂਜੀ ਵੀਰ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ।
ਅੱਜ ਬਾਈ
ਕਿੰਨੇ ਦਿਨ ਹੋ ਗਏ ਲੰਗਰ ਚੱਲਦੇ ਨੂੰ?
ਡੇ ਫਸਟ ਤੋਂ ਹੀ ਇੱਥੇ ਹੈ ਜੀ ਅਸੀਂ।
ਅੱਛਾ ਜੀ।
ਹਾਂ ਜੀ, ਤੇ ਸਭ ਬਾਬਾ ਜੀ ਦਾ ਪ੍ਰਤਾਪ ਹੈ ਜੀ। ਧੰਨ ਧੰਨ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਪਟਿਆਲਾ ਦੇ ਹੀਰਾ ਬਾਗ ਤੋਂ ਜੀ।
ਅੱਛਾ ਜੀ।
ਤੇ ਉਹਨਾਂ ਦੇ ਵਰਸਾਏ ਬਾਬਾ ਲਾਭ ਸਿੰਘ ਜੀ ਦੀ ਅਗਵਾਈ ਦੇ ਥੱਲੇ ਅਸੀਂ ਇੱਥੇ ਸੇਵਾ ਕਰ ਰਹੇ ਹਾਂ ਜੀ।
ਅੱਛਾ ਜੀ।
ਹੋਰ ਸਾਡਾ ਰੋਜ਼ ਲੰਗਰ ਆਉਂਦਾ ਹੈ ਜੀ, ਰੋਜ਼ ਸੇਵਾ ਕੀਤੀ ਜਾਂਦੀ ਹੈ ਜੀ।
ਠੀਕ ਹੈ ਜੀ।
ਇਸੇ ਤਰੀਕੇ ਨਾਲ ਹੀ ਨਿਰੰਤਰ ਲੰਗਰ ਚੱਲ ਰਿਹਾ ਜੀ।
ਤੇ ਆਪਣੇ ਚੈਨਲ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਘਰਾਂ ਵਿੱਚ ਬੈਠੇ ਨੇ ਆਪਣੇ ਵੀਰ ਭੈਣ ਭਰਾ ਹੋਰ?
ਦੇਖੋ ਜੀ, ਇਹ ਕਿਸੇ ਇੱਕ ਦੀ ਲੜਾਈ ਤਾਂ ਹੈ ਨਹੀਂ ਗੀ।
ਹਾਂਜੀ।
ਇਹ ਸਾਰੀ ਜਮਹੂਰੀਅਤ ਦੀ ਲੜਾਈ ਹੈ ਜੀ, ਸਾਰੇ ਲੋਕਾਂ ਦੀ ਲੜਾਈ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਬਾਕੀ ਲੋਕਾਂ ਦੀ, ਕਾਰੋਬਾਰੀਆਂ ਦੀ। ਸਾਰਿਆਂ ਨੂੰ ਨਿਕਲ ਕੇ ਇਕਜੁੱਟ ਇਕੱਠਾ ਹੋਣਾ ਚਾਹੀਦਾ ਹੈ।
ਹਾਂਜੀ।
ਤੇ ਤਾਂ ਕਿ ਅਸੀਂ ਇਸ ਨੂੰ ਪ੍ਰੋਪਰ ਤਰੀਕੇ ਨਾਲ ਜਿੱਤ ਪ੍ਰਾਪਤ ਕਰ ਸਕੀਏ ਔਰ ਸਰਕਾਰ ਵੀ ਜਲਦੀ ਇਸ ਦਾ ਹੱਲ ਕੱਢੇ, ਕਿਉਂਕਿ ਡੈਮੋਕ੍ਰੇਸੀ ਦੇ ਹਿਸਾਬ ਨਾਲ ਇਹ ਜੋ ਹੋ ਰਿਹਾ ਹੈਗਾ, ਇਹ ਉਹਦਾ ਘਾਣ ਹੈ ਡੈਮੋਕ੍ਰੇਸੀ ਦਾ।
ਅੱਛਾ ਜੀ।
ਠੀਕ ਹੈ ਜੀ। ਔਰ ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਗੱਲਾਂ ਨੂੰ ਮੰਨਿਆ ਜਾਵੇ, ਹੈ ਨਾ ਜੀ? ਬਿਲਕੁਲ, ਇਹ ਜਾਂ ਤੇ ਇਸ ਚੀਜ਼ ਨੂੰ ਮੰਨ ਕੇ ਕੀਤਾ ਜਾਵੇ, ਜਾਂ ਫਿਰ ਜੋ ਵੀ ਅੱਗੇ ਕਿਸਾਨ ਜਥੇਬੰਦੀਆਂ ਦੀ ਜਾਂ ਜੋ ਲੋਕਾਂ ਦੀ ਮੰਗ ਹੈਗੀ, ਉਹ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਇਸ ਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਵੇ, ਤਾਂ ਕਿ ਜੋ ਕਿ ਦੇਸ਼ ਦੀ ਇਕਨੋਮਿਕਲੀ ਜਦੋਂ ਦਿਨ ਪਰ ਦਿਨ ਡਾਊਨਫਾਲ ਜਾ ਰਹੀ ਹੈ, ਹਾਂਜੀ, ਇਹਨੂੰ ਵਿੱਚ ਵਿੱਚ ਵੀ ਥੋੜ੍ਹਾ ਜਿਹਾ ਇੰਪਰੂਵ ਆ ਸਕੇ ਜੀ।
ਬਹੁਤ ਵਧੀਆ ਸੰਦੇਸ਼ ਦਿੱਤਾ ਬਾਈ ਉਹਨਾਂ ਨੇ, ਜਸਵਿੰਦਰ ਸਿੰਘ ਜੀ ਨੇ ਆਪਣੇ ਚੈਨਲ ਦੇ ਰਾਹੀਂ। ਤੇ ਆਪਾਂ ਬਾਬਾ ਜੀ ਨਾਲ ਵੀ ਕਰਦੇ ਹਾਂ ਗੱਲ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਗੁਰੂ ਰੂਪ ਸਾਧ ਸੰਗਤ ਜੀ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਮੈਂ ਤਾਂ ਪਹਿਲਾਂ ਆਪ ਦਾ ਧੰਨਵਾਦ ਕਰਦਾ ਕਿ ਜੋ ਸਾਡੀ ਆਵਾਜ਼ ਤੁਸੀਂ ਦੁਨੀਆ 'ਚ ਪਹੁੰਚਾ ਰਹੇ ਆ।
ਵਾਹਿਗੁਰੂ ਜੀ ਦੀ ਫਤਿਹ। ਹਾਂਜੀ।
ਇੱਥੇ ਬੜੀ ਆਵਾਜ਼ ਹੈ ਪੰਜਾਬ ਦੀ, ਬੜੇ ਬੜੇ ਲੀਡਰਾਂ ਦਾ ਨਾਂ ਲੈਂਦੇ ਆ, ਪਰ ਅੱਜ ਸੱਚ ਸੜਕਾਂ ਤੇ ਹੈ ਗੁਰਮੁਖੋ ਪਿਆਰੇ।
ਹਾਂਜੀ।
ਜਿਹੜਾ ਝੂਠ ਹੈ ਟੀਵੀ ਤੇ ਹੈ। ਮੀਟਿੰਗਾਂ ਬੰਗਲਿਆਂ 'ਚ ਹੁੰਦੀਆਂ। ਆਪਣੀ ਰਾਖੀ ਆਪ ਕਰੋ, ਸਰਕਾਰਾਂ ਕੀ ਨਾ ਚਾਹ ਕਰੋ। ਹੁਣ ਕਹਿੰਦੇ ਇੱਥੇ ਜਿਹੜੇ ਬਾਰਡਰਾਂ ਤੇ ਨੇ, ਬੱਚੇ ਕਿਹਨਾਂ ਦੇ ਨੇ? ਸਾਡੇ ਜ਼ਿਮੀਂਦਾਰਾਂ ਦੇ, ਗਰੀਬਾਂ ਦੇ। ਉਹਨਾਂ ਦੀ ਤਿਰੰਗੇ 'ਚ ਆਉਂਦੀ ਹੈ, ਸਾਡੀ ਕਿਸਾਨ ਝੰਡੇ ਚਲੀ ਜਾਂਦੀ, ਮਾਰ ਇਹੀ ਰਹੇ ਆ। ਇਹਨਾਂ ਦਾ ਕੁਛ ਨਹੀਂ ਵਿਗੜਦਾ।
ਹਾਂਜੀ, ਹਾਂਜੀ।
ਇੱਕ ਇਹ ਹੈ ਸਾਡਾ, ਮੇਰਾ ਲੜਕਾ ਵਿਆਹਿਆ ਇੱਥੇ ਬਲਾਣੇ ਪਿੰਡ।
ਅੱਛਾ ਜੀ।
ਉਹ ਮੇਰਾ ਕੁੜਮਾ ਲੰਗਰ ਲੈ ਕੇ ਆ ਰਿਹਾ ਟਰਾਲੀ 'ਚ। ਟਾਇਰਾਂ 'ਚ ਗੋਲੀਆਂ ਮਾਰੀਆਂ।
ਅੱਛਾ ਜੀ।
ਅੰਤ ਤੇ ਖੁਦਾ ਦਾ ਸ਼ੁਰੂ ਤੋਂ ਵੈਰ ਹੈ। ਜਦ ਬੰਦੇ ਦੇ ਮਾੜੇ ਕੰਮ ਹੁੰਦੇ, ਮਾੜੀ ਕੰਮ ਕਰਦਾ ਹੈ।
ਗਿਆਨ ਮਹਾਰਾਜ ਕਹਿੰਦੇ, ਜਹਾਂ ਗਿਆਨ ਤਹ ਧਰਮ ਹੈ, ਜਹ ਲੋਭ ਤਹ ਕਾਲ, ਜਹਾਂ ਝੂਠ ਤਹ ਪਾਪ ਹੈ, ਜਹਾਂ ਖਿਮਾ ਤਹ ਆਪ। ਇੱਥੇ ਨੇਕੀ ਨਾਲ ਜਾਂਦੀ ਹੈ, ਬਦੀ ਵਾਲੇ ਨੂੰ ਕੋਈ ਯਾਦ ਨਹੀਂ ਕਰਦਾ। ਹੁਣ ਪਿੱਛੇ ਜਦੋਂ ਦਿੱਲੀ ਦੇ ਵਿੱਚ
ਇਹ ਟਾਇਰਾਂ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਜੀ।
ਹਾਂਜੀ।
ਇਹ ਫਿਰ ਚੰਗਾ ਕੰਮ ਤਾਂ ਹੈਗਾ ਨਹੀਂ, ਜਿਹੜੇ ਗੋਲੀਆਂ ਮਾਰੀਆਂ ਨੇ ਟਾਇਰਾਂ ਦੇ ਵਿੱਚ, ਟਰੈਕਟਰ ਦੇ, ਕਿਸੇ ਮਸ਼ੀਨਰੀ ਹੈ, ਕੋਈ ਵੀ ਜੋ ਵੀ ਹੈਗੀ ਹੈ ਨਾ ਜੀ।
ਹਾਂਜੀ।
ਤੇ ਇਹ ਗਲਤ ਹੈ ਜਿਹੜਾ ਜੋ ਕੁਝ ਕਰਦੇ ਨੇ ਨਾ ਜੀ ਇਹ।
ਇਹ ਸੱਤਾ ਦਾ ਨਸ਼ਾ ਨਾ ਇਹ ਦੇਖੋ ਤੁਸੀਂ, ਆਪਾਂ ਪਹਿਲਾਂ ਸਾਨੂੰ ਅਕਾਲੀ ਤੇ ਕਾਂਗਰਸੀ ਟੁੱਟਦੇ ਰਹੇ।
ਹਾਂਜੀ, ਹਾਂ।
ਮੇਰਾ ਪਿੰਡ ਮਿਰਜ਼ਾਪੁਰ ਰਾਜਪੁਰੇ ਕੋਲ ਹੈ ਜੀ।
ਹਾਂਜੀ, ਹਾਂਜੀ।
SYL ਨਹਿਰ ਇਹਨਾਂ ਨੇ ਕੱਢੀ ਜੀ। ਸਾਡੀ ਜ਼ਮੀਨ ਮਾਰੂ ਸੀ, ਪਾਣੀ ਬਿਨਾਂ ਵਾਹੀ ਨਹੀਂ, ਵਾਹੀ ਬਿਨਾਂ ਰੋਟੀ ਨਹੀਂ। ਇਹਨਾਂ ਪਾਪੀਆਂ ਨੇ ਸਾਨੂੰ ਪਾਣੀ ਪਿੱਛੇ ਲੜਾਈ ਗਈ ਸਰਕਾਰਾਂ।
ਅੱਛਾ ਜੀ।
ਕਿਉਂ ਇਹ ਨਾ ਪਾੜੋ ਤੇ ਰਾਜ ਕਰੋ।
ਅੱਛਾ ਜੀ।
ਪਿੱਛੇ ਦਿੱਲੀ ਦੇ ਵਿੱਚ ਜਦੋਂ ਧਰਨਾ ਲੱਗਿਆ 2021 ਦੇ ਵਿੱਚ, ਉੱਥੇ ਮੇਰੇ ਚਾਚੇ ਦਾ ਮੁੰਡਾ ਸ਼ਹੀਦ ਹੋਇਆ।
ਅੱਛਾ ਜੀ।
ਮੈਂ ਦੱਸਣਾ ਚਾਹੁੰਦਾ, ਮੈਂ ਜਦੋਂ ਉੱਥੇ ਸੀ, ਮੇਰੇ ਘਰ ਵਾਲੀ ਕਹਿੰਦੀ ਵੀ ਤੂੰ ਇਕੱਲਾ ਹੀ ਪਿੰਡ ਚੋਂ ਰਹਿ ਗਿਆ। ਇੱਥੇ ਇੱਕ ਵਿਚਾਰੇ ਉਹ ਵੇਚਦੇ ਐ, ਚੂਰਨ ਚਾਰਨ ਵੇਚਦੇ, ਮੈਂ ਉਹਦੀ ਗੱਡੀ ਤੇ ਲਿਖਿਆ ਹੋਇਆ ਪੜ੍ਹਿਆ, ਕਹਿੰਦੇ ਵੀ ਸਿੱਖਾਂ ਦੀ ਗਿਣਤੀ ਘਟ ਗਈ, ਘਟ ਗਈ ਆਪਣੇ ਹਰਿਆਣੇ ਪੰਜਾਬ ਚ ਉਹ ਵੀ।
ਗਿਣਤੀ ਘਟ ਗਈ?
ਹਾਂ।
ਅੱਛਾ।
ਉਹ ਕਹਿੰਦੇ ਵੀ ਉਹ ਮੈਂ ਕਿਹਾ ਜੰਗਲਾਂ 'ਚ ਸ਼ੇਰ ਵਿਰਲੇ ਹੁੰਦੇ ਆ, ਭੇਡਾਂ ਦਾ, ਅਵਾਰਾ ਪਸ਼ੂ ਦਾ ਬੜੇ ਤੁਰੇ ਫਿਰਦੇ ਆ।
ਫਿਰ ਤੁਸੀਂ ਕੀ ਕਿਹਾ? ਹਾਂ, ਹਾਂ।
ਇੱਥੇ ਮਾਵਾਂ ਆਉਣ, ਯੋਧੇ ਪੁੱਤ ਆਉਣਗੇ ਇੱਥੇ ਮਾਵਾਂ ਦੇ। ਇਹ ਜਿਹੜਾ ਗੁਰਦਾਸਪੁਰ ਅੰਮ੍ਰਿਤਸਰ
ਜਿਹੜਾ ਕਹਿੰਦੇ ਸਿੰਘ ਤਾਂ 1.25 ਲੱਖ ਦੇ ਬਰਾਬਰ ਹੁੰਦਾ, ਇਕੱਲਾ ਹੀ ਬਹੁਤ ਮਾਣ ਨਹੀਂ ਹੁੰਦਾ ਗਾ।
ਹਾਂਜੀ, ਹਾਂਜੀ। ਮੈਨੂੰ ਮੇਰੇ ਘਰ ਵਾਲੀ ਕਹਿੰਦੀ, ਤੂੰ ਇਕੱਲਾ ਹੀ ਰਹਿ ਗਿਆ, ਤੂੰ ਉੱਥੇ ਇੱਕ ਦਿੱਲੀ ਇਕੱਲਾ ਹੀ ਬੈਠਿਆ। ਮੈਂ ਗੱਲ ਸੁਣ, ਤੇਰੇ ਕੋਲ ਦੁੱਧ ਤੇਰੇ ਕੋਲ, ਪੁੱਤ ਤੇਰੇ ਕੋਲ, ਜ਼ਮੀਨ ਤੇਰੇ ਕੋਲ, ਜ਼ਮੀਰ ਮੇਰੀ ਜ਼ਮੀਰ ਤਾਂ ਜਿਉਂਦੀ ਰਹਿਣ ਦੇ।
ਹਾਂ।
ਮੈਂ ਮੇਰੇ ਚਾਚੇ ਦਾ ਮੁੰਡਾ ਸ਼ਹੀਦ ਹੋ ਗਿਆ। ਸੂਰਾ ਸੋ ਪਛਾਣੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛੱਡੈ ਖੇਤ।
ਖੇਤ।
ਕਬੀਰਾ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਉਹ ਮਰਨੇ ਹੀ ਤੋ ਪਾਈਏ ਪੂਰਨ ਪਰਮਾਨੰਦ। ਕਬੀਰਾ ਮਰਤਾ ਮਰਤਾ ਜਗ ਮੁਆ ਮਰ ਭੀ ਨਾ ਜਾਣੈ ਕੋਏ, ਐਸੀ ਮਰਨੀ ਬਹੁਰ ਨਾ ਮਰਨਾ ਕਬੀਰਾ ਤੁਮ ਜਗਤ ਮੇਂ ਜਗ ਹੱਸੇ ਤੁਮ ਰੋਏ, ਐਸੀ ਕਰਨੀ ਕਰ ਚੱਲੇ ਤੁਮ ਹੱਸੇ ਜਗ ਰੋਏ।
ਜੋ ਮਰੇ ਕੋਏ।
ਹੁਣ ਸਾਡਾ ਵੀਰ ਗਿਆ ਹੈ, ਉਹ ਬੱਚਾ ਗਿਆ ਸਾਡਾ।
ਹਾਂਜੀ, ਹਾਂਜੀ,
ਉਹ ਸਾਢੇ 3 ਕਿੱਲਿਆਂ ਦਾ ਮਾਲਕ ਸ਼ੁਭਕਰਨ।
ਅੱਛਾ ਜੀ।
ਉਹਨੇ ਵਿਚਾਰੇ ਨੇ ਕੀ ਦੇਖਿਆ?
ਜਿਹੜਾ ਸ਼ੁਭਕਰਨ ਸੀਗਾ ਜੀ, ਹੁਣ ਦੇਖੋ ਪਿੱਛੇ ਤਾਂ ਉਹਦਾ ਮੁੜ ਕੇ ਆਉਣਾ ਨਹੀਂਗਾ।
ਨਹੀਂ, ਨਹੀਂ।
ਤਿੰਨ ਭੈਣਾਂ ਦਾ ਭਰਾ ਸੀਗਾ ਇਕੱਲਾ।
ਇਹਦਾ ਲੇਖਾ ਦੇਣਾ ਸੇਲ ਆ। ਜੇ ਦਿਲ ਸੱਚਾ ਹੋਏ, ਉਹ ਸੱਚੇ ਦਿਮਾਗ ਨੂੰ ਪੱਲਾ ਨਾ ਪਕੜੇ ਕੋਈ। ਇੱਥੇ ਸੱਚੋ ਹੀ ਸੱਚ ਨਿਬੜਾ, ਜੋ ਪਕੜ ਜਮਾ ਲਿਆ। ਮਾਂ ਕਹਿੰਦੇ, ਜੈਸਾ ਬੀਜੇਂਗੀ ਵੱਢੇਂਗੀ ਜਿੰਦੇ ਮੇਰੀਏ, ਫਲ ਤੇਰੇ ਕਰਮਾਂ ਦੇ ਨਾ ਭੋਗਣੇ ਪੈਣੇ ਆ। ਔਰੰਗਜ਼ੇਬ ਆਇਆ, ਸਾਡੇ ਵੱਡੇ ਪੁਰਖਾਂ ਦਾ ਪੜ੍ਹੋ, ਦਿੱਲੀ ਇੱਕ ਵਾਰ ਨਹੀਂ ਜਿੱਤੀ, ਜਿਹੀ ਦਿੱਲੀ ਮਾਰ ਲਈ, ਜਿਹੀ ਬਿੱਲੀ ਮਾਰ ਲਈ।
ਹਾਂਜੀ।
ਇਹ ਕੋਈ ਸਾਡਾ ਨਵਾਂ ਕੰਮ ਥੋੜ੍ਹਾ ਹੈ। ਦਿੱਲੀ ਦਾ ਸੀ ਸਾਨੂੰ ਮਿੰਟ ਹੀ ਲੱਗਣਾ ਜਾਣ ਨੂੰ। ਸਾਡੇ ਬਾਬਾ ਇੱਥੇ ਥੋੜ੍ਹੀ ਜਿਹੀ ਭਾਈ ਸਾਹਿਬ ਜੀ ਨਾਮ ਦੀ ਘਾਟ ਹੈ। ਮੈਂ ਕਿਹਾ ਜਦੋਂ ਦਸਵੇਂ ਪਾਤਸ਼ਾਹ ਨੇ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡਿਆ, ਪਹਾੜੀ ਧਾਰ ਦੇ ਪਹਾੜੀ ਰਾਜੇ ਮੁਗਲ ਫੌਜਾਂ ਮਹਾਰਾਜ ਤੇ ਟਿੱਡੀ ਦਲ ਚੜ੍ਹਿਆ ਸੀ। ਭਾਈ ਦਇਆ ਸਿੰਘ ਨੂੰ ਕਹੇ, ਭਾਈ ਦਇਆ ਸਿੰਘ, ਅੰਮ੍ਰਿਤ ਵੇਲਾ ਹੋ ਗਿਆ, ਆਸਾ ਦੀ ਵਾਰ ਦਾ ਸਮਾਂ ਹੋ ਗਿਆ। ਪਰ ਬਾਣੀ ਨਹੀਂ ਛੱਡੀ। 14 ਜੰਗ ਲੜੇ ਮਹਾਰਾਜ, ਸਾਰੀ ਜਿੱਤ ਕਰੀ ਹੈ। ਫਿਰ ਬਾਬਾ ਦੀਪ ਸਿੰਘ ਖੰਡੇ ਬਿਨਾਂ ਸੀਸ ਤੇ ਲੜਿਆ, ਭਗਤੀ ਮਾ ਸ਼ਕਤੀ ਹੈ। ਉਹ ਰੈਣ ਗਵਾਈ ਸੋ ਗਏ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੇ ਕੌਡੀ ਬਦਲੇ। ਜੈ ਜਵਾਨ ਜੈ ਕਿਸਾਨ, ਨਾ ਉਰੇ ਜਵਾਨ ਹੈ ਨਾ ਕਿਸਾਨ ਹੈ। ਉੱਤਮ ਖੇਤੀ ਮੱਧਮ ਵਪਾਰ, ਪਹਿਲਾਂ ਮੱਧਮ ਉੱਤਮ ਖੇਤੀ ਸੀ, ਹੁਣ ਮੱਧਮ ਖੇਤੀ ਹੋ ਗਈ।
ਜਿਹੜਾ ਕਿਸਾਨ ਆ ਜੀ, ਇਹ ਤਾਂ ਜਿਹੜਾ ਕਿ ਅੰਨਦਾਤਾ ਹੁੰਦਾ ਏ, ਹੈ ਨਾ ਜੀ? ਜੇਕਰ ਕਿਸਾਨ ਅੰਨ ਉਗਾਉਂਦਾ ਏ ਤਾਂ ਹਰ ਇੱਕ ਦੇ ਮੂੰਹ ਦੇ ਵਿੱਚ ਰੋਟੀ ਪੈਂਦੀ ਆ। ਜੇ ਕਿਸਾਨ ਅੰਨ ਹੀ ਨਹੀਂ, ਯਾਨੀ ਕਿ ਬੀਜੂਗਾ, ਯਾਨੀ ਕਿ ਵੱਢੂਗਾ, ਤਾਂ ਰੋਟੀ ਕਿੱਥੋਂ ਖਾਣਗੇ ਲੋਕ?
ਇਹਨਾਂ ਦੀ ਨਿਗਾਹ ਖਰਾਬ ਹੋ ਗਈ ਇਹਨਾਂ ਦੀ। ਪੰਜਾਬ ਹਰਿਆਣੇ ਦੀ ਅੱਖ ਕਿਉਂ ਹੈ ਇਹ?